ਸਾਲਾਂ ਤੋਂ ਫੁੱਲ ਚਰਚਾ ਦੇ ਵਿੱਚ ਹੈ। ਆਹ ਤਗੜੇ ਕਬੱਡੀ ਦੇ ਖਿਡਾਰੀ, ਤਗੜਾ ਪ੍ਰਦਰਸ਼ਨ। ਇਧਰਲੇ ਪਾਸੇ ਦੇਖਦੇ ਵੀ ਲਵਲੀ ਵਰਗੇ ਔਰ ਗਿੰਨੀ ਵਰਗੇ ਨੌਜਵਾਨ, ਯੋਧੇ ਵਰਗੇ ਮੰਨੇ ਪਰਮੰਨੇ ਕਬੱਡੀ ਖਿਡਾਰੀ। ਲਾ ਐਟਮ ਦੀ ਰੇਡ ਪੈ ਰਹੀ ਹੈ ਲੋਪੋ ਵਾਲਿਆ ਆ ਇਧਰਲੇ ਪਾਸੇ।
ਇਹਨੇ ਵੀ ਪਿਛਲੇ ਸਾਲ ਨੰਬਰ ਇੱਕ ਦਾ ਖਿਤਾਬ ਚੱਕਿਆ ਏ। ਮੱਖਣ ਅਲੀ ਜੀ ਨੇ ਨਾਂ ਅੱਜ ਇਹਦਾ ਕਮਾਲਪੁਰੇ ਐਟਮ ਰੱਖਿਆ ਏ। ਮੱਖਣ ਅਲੀ ਜੀ ਨੇ ਨਾਂ ਇਹਦਾ ਕਮਾਲਪੁਰੇ ਅੱਜ ਐਟਮ ਰੱਖਿਆ ਏ। ਨੰਬਰ ਇੱਕ ਦਾ ਖਿਤਾਬ ਇਹਨੇ ਪਿਛਲੇ ਸਾਲ ਉਹ ਚੱਕਿਆ ਏ। ਕਮਾਲਪੁਰੇ ਮੱਖਣ ਅਲੀ ਜੀ ਨੇ ਨਾਂ ਇਹਦਾ ਐਟਮ ਰੱਖਿਆ ਏ। ਨਿੱਕਾ ਹੈ ਨਦੌਰ ਵਾਲਾ, ਤਗੜਾ ਨੰਬਰ ਜੋੜ ਗਿਆ। ਹਾਂ, ਥਾਪੀਆਂ ਮਾਰਦਾ, ਇਹ ਜਾਫੀਆਂ ਨੂੰ ਵਿਗਾੜਦਾ। ਇਹ ਜਸ਼ਨ ਭਲਵਾਨ ਹੈ ਆਲਮਗੀਰ ਸਾਹਿਬ ਦੀ ਧਰਤੀ ਦਾ। ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਹਮਣਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ। ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ,
ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਆਹ ਮੁੰਡਾ ਜਦੋਂ ਕਬੱਡੀ ਖੇਡਦਾ, ਇਹਦੇ ਮਾਤਾ ਰਜਵੰਤ ਕੌਰ ਜੀ ਕਹਿੰਦੇ ਮੈਂ ਵੀ ਗਲਤੀਆਂ ਨੋਟ ਕਰਦੀ ਆ ਵੀ ਕਿੱਥੇ ਗਲਤੀ ਕਰਦਾ, ਇਹ ਕਿੱਥੋਂ ਜੱਫਾ ਖਾ ਜਾਂਦਾ, ਇਹਦੀ ਖੁਰਾਕ ਮਿਹਨਤ ਦੇ ਵਿੱਚ ਕੀ ਕਮੀ ਹੈ। ਲਓ ਇੰਦਰ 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 ਤੇ ਜਸ਼ਨ ਆਲਮਗੀਰ ਦਾ ਮੁਕਾਬਲਾ। ਇੰਦਰ ਕੋਸ਼ਿਸ਼ ਕਰ ਰਿਹਾ ਟੱਕਰਾਂ ਦੀ, ਹੋਈ ਵੀ ਬੱਲੇ ਬੱਲੇ, ਹੁਣ ਰੀਸਾਂ ਕਮਾਲ ਹੁੰਦੀ ਹੋਈ ਦੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਨੰਬਰ ਜੁੜਦਾ ਹੋਇਆ। ਬੀਬੀ ਸਰਬਜੀਤ ਕੌਰ ਮਾਣੂਕੇ ਐਮਐਲਏ ਸਾਹਿਬਾ ਬਿਰਾਜਮਾਨ ਨੇ, ਸਾਰੀਆਂ ਰਾਸੀ ਸ਼ਖਸੀਅਤਾਂ ਦਾ ਧੰਨਵਾਦ ਹੈ। ਕਮਾਲਪੁਰੇ ਦੀਆਂ ਖੇਡਾਂ ਭਰ ਜੋਬਨ ਦੇ ਉੱਪਰ ਨੇ ਔਰ ਕਲਗੀਧਰ ਸਪੋਰਟਸ ਐਸੋਸੀਏਸ਼ਨ ਸਾਰੇ ਐਨਆਰਆਈ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਇਲਾਕੇ ਦੀ ਸੰਗਤ ਦਾ। ਗੁਰੀ ਠੁੱਲੀ ਵਾਲੀਆ ਕੋਚ ਨੇ ਆਹ ਮੁੰਡੇ ਦਾ ਨਾਮ ਦੁੱਲਾ ਰੱਖਿਆ, ਇਹਦਾ ਨਾਮ ਤਾਂ ਗਗਨਦੀਪ ਹੈ, ਇਹਨੂੰ ਦੁੱਲਾ ਆਖਿਆ ਗਿਆ। ਮੈਂ ਕਿਹਾ ਵੀ ਕਿਹੜਾ ਦੁੱਲਾ? ਕਹਿੰਦਾ ਮੇਰੇ ਕੋਚ ਨੇ ਆਖਿਆ ਵੀ ਤੂੰ ਸੁਰਖਪੁਰੀਆ ਦੁੱਲਾ ਬਣੇਗਾ। ਲਓ ਗਗਨਦੀਪ ਦੁੱਲਾ, ਚੱਠੇ ਗੋਬਿੰਦਪੁਰੇ ਵਾਲਾ ਨੌਜਵਾਨ, ਅਮਨ ਦੁੱਗਾ ਨੂੰ ਵੀ ਉਸਤਾਦ ਬਣਦਾ, ਠੁੱਲੀ ਵਾਲੀ ਗੁਰੀ ਨੂੰ ਵੀ ਉਸਤਾਦ ਬਣਦਾ। ਬੁਲਟ ਦੀ ਰੇਡ, ਲੋਪੋ ਵਾਲੇ ਮਹਾਨ ਬੁਲਾਰੇ ਦੇ ਬੋਲ।
ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬੜਾ ਦਲੇਰ ਹੈ, ਐਨ ਬੜਾ ਜਸ਼ੀਲਾ ਫੁਰਤੀਲਾ ਖਿਡਾਰੀ ਹੈ ਮੇਰੇ ਵੀਰੋ। ਇਹ ਹੈ ਹਰਮਨ ਬੁਲਟ, ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਐਨ ਬੋਲਿਆ ਹੋਇਆ ਧਾਵਾ ਹੈ, ਹੁਣ ਕੌਣ ਠੱਲਦਾ? ਤਲਵੰਡੀ ਰਾਏ ਵਾਲਾ, ਪਰ ਬੁਲਟ ਐਨ ਦੁੱਗ ਦੁੱਗ ਕਰਾਈ ਫਿਰਦਾ ਹੈ, ਐਨ ਧੰਨ ਧੰਨ ਕਰਵਾਈ ਫਿਰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਤਲਵੰਡੀ ਰਾਏ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਰਨ। ਆਓ ਚਾਰ ਜਾਫੀਆਂ ਵਿੱਚ ਯੋਧਾ ਹੈ, ਗਿੰਨੀ ਹੈ, ਨਾਲ ਲਵਲੀ ਮਹਿਮਦਵਾਲ ਦੀ ਟੀਮ ਵੱਡੇ ਪੱਧਰ ਤੇ ਬਣੀ ਹੋਈ। ਕਮਾਲਪੁਰੇ ਦੀਆਂ ਖੇਡਾਂ ਦੇ ਚਰਚਾ ਦੁਨੀਆ ਵਿੱਚ ਛਿੜੀ ਹੋਈ ਹੈ। ਆਹ ਨਜ਼ਾਰਾ ਵੱਜਿਆ ਹੋਇਆ ਹੈ। ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਤਲਵੰਡੀ ਰਾਏ ਵਾਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ। ਮਨ ਸਿੰਘ ਦੁੱਲੜ ਦੀ ਰੇਡ।
ਮਨ ਸਿੰਘ ਦੁੱਲੜ ਦਿੜਬੇ ਵਾਲਾ, ਦਿੜਬੇ ਦਾ ਖੇਡ ਮੇਲਾ ਮਸ਼ਹੂਰ ਹੈ, ਮਹਾਨ ਕਬੱਡੀ ਖਿਡਾਰੀ ਮਸ਼ਹੂਰ ਨੇ, ਖੁਸ਼ੀ ਵਰਗੇ ਆਹ ਲੁੱਦੜ ਵਰਗੇ ਕਰਾਉਂਦੇ। ਬਹਿ ਜਾ ਬਹਿ ਜਾ, ਇਧਰਲੇ ਪਾਸੇ ਵੀ ਬਹਿ ਜਾ ਬਹਿ ਜਾ ਹੁੰਦੀ ਹੋਈ। ਇਹ ਹੈ ਛੋਟਾ ਸੋਹਣ, ਇਹਦਾ ਚੱਕ ਸਾਬੂ ਪਿੰਡ ਹੈ, ਨਕੋਦਰ ਦਾ ਏਰੀਆ, ਲਾਂਬੜਾ ਦਾ ਏਰੀਆ, ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਉਸ ਏਰੀਏ ਨੇ ਪੈਦਾ ਕੀਤੇ। ਨਦੋਰ ਵਾਲਾ ਨਿੱਕਾ, ਜ਼ਿਲ੍ਹਾ ਤਰਨ ਤਾਰਨ ਦਾ ਦਲੇਰ ਕਬੱਡੀ ਖਿਡਾਰੀ ਹੈ, ਚੁਸਤੀ ਜੁਗਤੀ ਨਾਲ ਖੇਡਣ ਵਾਲਾ ਕਬੱਡੀ ਖਿਡਾਰੀ। ਹੁਣ ਦੇਖਦੇ ਹਾਂ ਕਿਹੋ ਜਿਹਾ ਪ੍ਰਦਰਸ਼ਨ ਕਰਦਾ। ਲਓ ਆਈਟਮ ਖੇਡ ਕਬੱਡੀ ਦਾ, ਇਹ ਨਦੋਰ ਵਾਲਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਮਹਿਮਦਵਾਲ ਛੋਟਾ ਜਿਹਾ ਪਿੰਡ ਹੈ, ਜ਼ਿਲ੍ਹਾ ਕਪੂਰਥਲਾ, ਖੀਰਾਂਵਾਲੀ ਦੇ ਲਾਗੇ, ਉੱਥੋਂ ਦਾ ਸੰਦੀਪ ਇੰਡੀਆ ਦੇ ਵਿੱਚ ਹੋਏ ਵਰਲਡ ਕਬੱਡੀ ਕੱਪ ਦਾ ਬੈਸਟ ਰੇਡਰ ਵੀ ਡਿਕਲੇਅਰ ਹੋਇਆ ਜਦੋਂ ਯਾਦੇ ਵਰਗੇ ਬੈਸਟ ਰਹੇ। ਲਓ ਇਧਰਲੇ ਪਾਸੇ ਜਸ਼ਨ ਦੀ ਰੇਡ।
ਲਓ ਜਸ਼ਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕਬੱਡੀ ਦੇ ਪ੍ਰਸਿੱਧ ਬੁਲਾਰੇ ਬੂਟਾ ਉਮਰੀਆਣਾ ਜੀ ਦਾ ਅਗਲੇ ਸਾਲ ਕਮਾਲਪੁਰ ਦੀਆਂ ਖੇਡਾਂ ਤੇ ਬੁਲਟ ਮੋਟਰਸਾਈਕਲ ਦੇ ਨਾਮ ਮਾਨ ਸਨਮਾਨ ਇੰਦਰਜੀਤ ਰੂਮੀ, ਚਰਨਜੀਤ ਡਗਰੂ, ਹਨੀ ਕਬੱਡੀ ਖਿਡਾਰੀ ਸੁਖਚੈਨ ਚੈਨਾ ਜੀ ਸਿੱਧਵਾਂ ਵਾਲੇ ਤੇ ਜੋਨਾ ਬਲੀਨਾ ਜੀ ਉਹਨਾਂ ਵੱਲੋਂ ਮਾਨ ਸਨਮਾਨ। ਇਹ ਲੱਖਾਂ ਦੇ ਜੱਫੇ ਲਾਉਂਦਾ ਹੈ, ਖਰੇ ਖਰੇ ਰੇਡ ਢਾਉਂਦਾ ਹੈ, ਗੇਮ ਚੇਂਜਰ ਖਵਾਉਂਦਾ ਹੈ, ਕਮਾਲਪੁਰੇ ਦਾ ਮੇਲਾ ਬਣਾਉਂਦਾ ਹੈ, ਆਹ ਆਲਮਗੀਰ ਵਾਲੇ ਭਲਵਾਨ ਦੀਆਂ ਥਾਪੀਆਂ ਬੰਦ ਕਰਾਉਂਦਾ ਹੈ, ਆਹ ਆਲਮਗੀਰ ਵਾਲੇ ਭਲਵਾਨ ਦੀਆਂ ਥਾਪੀਆਂ ਬੰਦ ਕਰਵਾਉਂਦਾ ਹੈ। ਇਹ ਮਾਝੇ ਦਾ ਮਝੈਲ ਪੱਧਰੀ ਵਾਲਾ ਰਾਜਾ ਕਰਵਾਉਂਦਾ ਹੈ। ਉਧਰ ਗੋਪੀ ਕਮਾਲਪੁਰਾ ਹੈ, ਵੀਡੀਓ ਬਣ ਰਹੀਆਂ ਨੇ, ਬਿੱਲੂ ਪ੍ਰਧਾਨ ਜੀ ਖੁਸ਼ ਨੇ, ਸਰਪੰਚ ਸਾਹਿਬ ਗੇੜਾ ਲਾ ਰਿਹਾ ਹੈ, ਇੰਦਰਪਾਲ ਦਾ ਚਾਅ ਨਹੀਂ ਚੱਕਿਆ ਜਾ ਰਿਹਾ, ਜੱਗੇ ਤੇ ਜ਼ਿੰਮੇਵਾਰੀ ਭਾਰੀ ਹੈ ਤੇ ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਪੈ ਗਈ। ਉਸਤਾਦ ਜੀ ਕਰਦੇ ਉਸ ਤਿਆਰਾ।
ਲਓ ਅਗਲੀ ਕਬੱਡੀ ਗਗਨਦੀਪ ਦੁੱਲਾ ਚੱਠਾ ਗੋਬਿੰਦਪੁਰਾ, ਕਹਿੰਦਾ ਮੂਣਕਾਂ ਦੇ ਲਾਗੇ ਹੈ, ਆ ਪਾਤੜਾਂ ਦਾ ਏਰੀਆ, ਹਰਿਆਣਾ ਬਾਰਡਰ। ਆ ਉਧਰ ਪਾਸੇ ਪਈ ਹੋਈ ਕਬੱਡੀ ਗਗਨਦੀਪ ਦੁੱਲੇ ਦੀ। ਖੇਡਾਂ ਨੌਜਵਾਨ ਟੌਪ ਦੀ ਖੇਡ ਪ੍ਰਦਰਸ਼ਨ ਕਰਨ ਵਾਲਾ ਇਹ ਨੌਜਵਾਨ। ਲਓ ਇਧਰਲੇ ਪਾਸੇ ਹਰਮਨ ਖੀਰਾਂ ਵਾਲੀ ਆ, ਆਇਆ ਤੇ ਗਿਆ ਪ੍ਰੀਤਾ ਲਾਈ ਕਦੇ ਮਾੜੀ ਟੋਰ ਆ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਜਦੋਂ ਟੋਰਾਂਟੋ ਕੱਪ ਦੇ ਵਿੱਚ ਖੇਡਿਆ, ਕਹਿੰਦਾ ਜਦੋਂ ਕਪੂਰਥਲੇ ਦੀ ਗੱਲ ਆ ਗਈ, ਪੰਜਾਬ ਦੀ ਸਰਜ਼ਮੀਨ ਦੀ ਗੱਲ ਆ ਗਈ ਤੇ ਮੇਰਾ ਖੂਨ ਖਾਲ ਉੱਠਿਆ। ਇਹ ਬੈਸਟ ਰਿਹਾ, ਮੁੱਠੀ ਪਰ ਸਰੀਰ ਹੈ, ਪਰ ਇਹਨੇ ਰਿਕਾਰਡ ਪੈਦਾ ਕਰਤਾ ਦੋ ਹਜ਼ਾਰ ਪੱਚੀ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਹਰਮਨ ਬੁੱਲਰ ਜਿਹਨੇ ਨੰਬਰ ਲਿਆ। ਅਗਲੀ ਕਬੱਡੀ ਨਦੋਰ ਵਾਲੇ ਨਿੱਕੇ,
ਨਦੋਰ ਵਾਲਾ ਨਿੱਕਾ ਬੇਪਲੰਟੀ ਲਈ ਖੇਡਦਾ ਨੌਜਵਾਨ ਗੱਭਰੂ, ਤਾਰੀ ਟਰੰਗੇ ਲਈ ਖੇਡਦਾ ਨੌਜਵਾਨ ਆ ਇਸ ਵੇਲੇ ਪਾ ਰਿਹਾ ਕਬੱਡੀ। ਉਧਰ ਨੌਜਵਾਨ ਲਵਲੀ ਮਹਿਮਦ ਵਾਲੀਏ ਦੀ ਕੋਸ਼ਿਸ਼ ਤੇ ਨੰਬਰ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਮੈਂ ਪਹਿਲੇ ਮੈਚ ਵਿੱਚ ਆਖਿਆ ਵੀ ਮਨ ਸਿੰਘ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ, ਪਰ ਚੱਕ ਸਾਹਿਬ ਵਾਲੇ ਨੇ ਪਿਛਲੀ ਰੇਡ ਤੇ ਮਿੱਟੀ ਲਾਉਣ ਵਾਲੀ ਗੱਲ ਕੀਤੀ ਹੈ। ਆਹ ਰੇਡ ਤੇ ਗੱਲ ਕਿਹੋ ਜਿਹੀ ਆਉਂਦੀ ਹੈ। ਆਹ ਮਨਜਿੰਦਰ ਪੁਲਸੀਆ, ਇਹ ਨੌਜਵਾਨ ਕਰਦਾ ਕੁਛ, ਇਹ ਪੰਜਾਬ ਪੁਲਿਸ ਵਿੱਚ ਭਰਤੀ ਹੈ। ਕਿਤੇ ਕਹਿੰਦੇ ਟੀਮਾਂ ਬਣਦੀਆਂ, ਪੰਜਾਬ ਰਾਜ ਬਿਜਲੀ ਬੋਰਡ ਦੀ ਹੈ, ਪੰਜਾਬ ਪੁਲਿਸ ਦੀ ਹੈ, ਪਿਪਸੋ ਦੀ ਟੀਮ ਬਣਦੀ, ਐਨ ਗੱਲਾਂ ਹੁੰਦੀਆਂ। ਅੱਜ ਵੀ ਲੋੜ ਹੈ ਮਹਿਕਮਿਆਂ ਦੀਆਂ ਟੀਮਾਂ ਬਣਨ, ਇਹਨਾਂ ਖਿਡਾਰੀਆਂ ਨੂੰ ਜੋਬਾਂ ਮਿਲਣ, ਖਿਡਾਰੀ ਤਰੱਕੀ ਕਰਨ, ਬੁਲੰਦੀਆਂ ਨੂੰ ਛੂਹਣ। ਸਾਹਮਣੇ ਕਬੱਡੀ ਤੇ ਨੌਜਵਾਨ ਗੱਭਰੂ ਇਸ ਵੇਲੇ ਕੋਸ਼ਿਸ਼ ਕਰ ਰਿਹਾ ਲਵਲੀ, ਲਵਲੀ, ਲਵਲੀ ਮਹਿਮਦ ਵਾਲੀਆ ਇਸ ਵੇਲੇ ਕਮਾਲ ਕਰਦਾ ਹੋਇਆ, ਐਨ ਕਿ ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ।
ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ
ਸਾਰਾ ਕੁਝ ਤੱਕਿਆ, ਉਹਨੂੰ ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਹਰ ਰੇਡ ਪਾਉਣ ਤੋਂ ਪਹਿਲਾਂ ਮੱਥਾ ਟੇਕਦਾ, ਇਹਦੀ ਇਹ ਖਾਸੀਅਤ ਹੈ, ਇਹ ਖੂਬੀ ਹੈ, ਇਹ ਪਵਿੱਤਰ ਮੰਨਦਾ ਗਰਾਊਂਡ ਨੂੰ ਹਰ ਇੱਕ ਨੂੰ ਮੰਨਣੀ ਚਾਹੀਦੀ ਹੈ। ਲਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਹਰਮਨ ਖੀਰਾਂ ਵਾਲੀਆ ਬੁਲਟ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਆ ਪਈ ਫਿਰ ਰੇਡ, ਦੇਖਦੇ ਵੀ ਕਰੂ ਕਮਾਲ ਮੁੰਡਾ, ਐਨ ਚੁਸਤੀ ਜੁਗਤੀ ਫੁਰਤੀ ਆਤਮ ਵਿਸ਼ਵਾਸ ਠਰਮਾ, ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ ਹਰਮਨ ਖੀਰਾਂ ਵਾਲੀ। ਜ਼ਿਲ੍ਹਾ ਕਪੂਰਥਲਾ ਦਾ ਬੜਾ ਮਸ਼ਹੂਰ ਪਿੰਡ ਹੈ, ਉੱਥੋਂ ਦੇ ਭਜੀ ਨੂੰ ਅੜਿੱਕਾ ਸਿੰਘ ਦੇ ਤੌਰ ਤੇ ਦੁਨੀਆ ਜਾਣਦੀ ਰਹੀ ਹੈ। ਗੱਗੀ ਵਰਗੇ ਹੋਰ ਵੱਡੇ ਖਿਡਾਰੀ। ਲਓ ਗਗਨਦੀਪ ਦੁੱਲੇ ਦੀ ਰੇਡ।
ਲਓ ਗਗਨਦੀਪ ਦੁੱਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਹੁਣ ਯੋਧਾ ਤਿਆਰ ਹੈ, ਉੱਤਮ ਵੀਰ ਗਿੰਨੀ ਤਿਆਰ ਹੈ, ਲਵਲੀ ਤਿਆਰ, ਸਾਹਮਣੇ ਯੋਧੇ ਨਾਲ ਪੰਗਾ ਪੈ ਗਿਆ। ਯੋਧਾ ਯੋਧਾ ਤੇ ਦੁੱਲਾ, ਯੋਧਾ ਤੇ ਦੁੱਲਾ ਹੈ। ਆਓ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਇੱਕ ਸੁਰਗਪੁਰੀਆ, ਇੱਕ ਬੱਗਿਆਂ ਵਾਲਾ, ਇੱਕ ਫਰਿਜਨੋ ਵਾਲਾ, ਇੱਕ ਢੈਪੀ ਵਾਲਾ, ਇੱਕ ਲਹਿੰਦੇ ਪੰਜਾਬ ਦਾ ਛੋਟਾ ਦੁੱਲਾ ਆਇਆ। ਪਰ ਸਾਹਮਣੇ ਕੌਣ ਆਇਆ? ਕਹਿੰਦੇ ਜਿਹੜਾ ਥਾਪੀਆਂ ਮਾਰਦਾ। ਉਸਤਾਦ ਜੀ ਕਰਿਓ ਗੱਲ ਇਹਦੀ ਜਰਾ।
ਲਓ ਅਗਲੀ ਕਬੱਡੀ ਥਾਪੀਆਂ ਮਾਰਨ ਵਾਲਾ ਕਬੱਡੀ ਖਿਡਾਰੀ ਜਸ਼ਨ ਆਲਮਗੀਰੀ ਹੈ। ਭਲਵਾਨੀ ਕਰਦਾ ਕਰਦਾ ਖੇਡ ਕਬੱਡੀ ਦੇ ਵਿੱਚ ਆਇਆ ਤੇ ਟੱਪਰ ਰੇਡਰ ਬਣ ਗਿਆ ਔਰ ਵਧੀਆ ਪ੍ਰਦਰਸ਼ਨ, ਪਰ ਪੱਧਰੀ ਹੈ ਮੁੰਡੇ ਦਾ ਪਿੰਡ ਅੰਮ੍ਰਿਤਸਰ ਦਾ ਏਰੀਆ। ਕੋਸ਼ਿਸ਼ ਕਰ ਰਿਹਾ ਰਾਜਾ, ਰਾਜਾ ਤੇ ਜਸ਼ਨ, ਰਾਜਾ ਤੇ ਜਸ਼ਨ, ਰਾਜਾ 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 ਰਾਜਾ
ਗੱਭਰੂਆ, ਸਿਰਾ ਹੋਏ ਗੱਭਰੂ ਹੈ। ਅੱਜ ਗੱਲਾਂ ਇਹ ਹੋਣੀਆਂ ਵੀ ਆਲਮਗੀਰੀਏ ਦੀਆਂ ਥਾਪੀਆਂ ਕਮਾਲਪੁਰੇ ਪੱਧਰੀ ਵਾਲੇ ਨੇ ਬੰਦ ਕਰਤੀ ਹੈ। ਆਲਮਗੀਰੀਏ ਦੀਆਂ ਥਾਪੀਆਂ ਕਮਾਲਪੁਰੇ ਪੱਧਰੀ ਵਾਲੇ ਨੇ ਬੰਦ ਕਰਤੀ ਹੈ। ਕਬੱਡੀ ਦੇ ਲਈ ਰਹਿੰਦਾ ਇੱਕ ਪ੍ਰਮੋਟਰ ਝੱਲਾ ਏ, ਸਰੀ ਦੇ ਵਿੱਚ ਵਸਦਾ ਕਹਿੰਦੇ ਸ਼ੀਰਾ ਮੱਲਾ ਏ। ਉਸਤਾਦ ਜੀ ਕਹਿਣਾ ਪੈਣਾ ਕਿਉਂਕਿ ਖਿਡਾਰੀਆਂ ਦਾ ਸਾਥ ਦਿੰਦਾ ਤੇ ਉਹ ਕਹਿੰਦਾ ਵੀ ਹੁੰਦਾ ਵੀ ਮੈਂ ਤੇ ਪੈਸੇ ਖਿਡਾਰੀਆਂ ਦੀ ਟੇਕ ਕੇਅਰ ਤਾਂ ਕਰਦਾ ਵੀ ਮੇਰਾ ਨਾਮ ਬਣ ਜਾਵੇ। ਅੱਜ ਸ਼ੀਰੇ ਮੱਲੇ ਨੇ ਮਹਿਮਦਵਾਲ ਦੀ ਟੀਮ ਜੱਗਾ ਕਹਿੰਦਾ ਵੀ ਇਹ ਸਪਾਂਸਰ ਕੀਤੀ ਹੈ। ਸਾਹਮਣੇ ਬੁਲਟ ਦੀ ਰੇਡ, ਪੱਧਰੀ ਵਾਲਾ ਹੁਣ ਗੱਲ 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 ਸਿਰੇ ਲਾਓ। ਪਰ ਬੁਲਟ ਛੇਤੀ ਲੋਟ ਨਹੀਂ ਆਉਂਦਾ, ਖਰੀਆਂ ਕੌਡੀਆਂ ਪਾਉਂਦਾ, ਮੇਲੇ ਬਣਾਉਂਦਾ। ਕਮਾਲਪੁਰੇ ਦਾ ਮੇਲਾ ਜਦੋਂ ਵੀ ਹੁੰਦਾ ਇਤਿਹਾਸ ਹੀ ਬਣਾਉਂਦਾ, ਇਤਿਹਾਸ ਹੀ ਬਣਾਉਂਦਾ। ਇਹ ਆਪਣੇ ਰਿਕਾਰਡ ਆਪੇ ਤੋੜ ਦਿੰਦੇ ਐ, ਇਹ ਆਪਣੇ ਰਿਕਾਰਡ ਆਪੇ ਤੋੜ ਦਿੰਦੇ ਆ। ਸਾਹਮਣੇ ਕਬੱਡੀ ਪੈ ਗਈ ਹੈ,
ਦੁੱਲੇ ਦੀ ਰੇਡ ਪੈਂਦੀ ਹੋਈ। ਆਹ ਦੁੱਲਾ ਦੇਖਦਾ ਮੈਂ ਅਗਲੀ ਕਬੱਡੀ ਪਾਉਂਦਾ ਹੋਇਆ ਗਗਨਦੀਪ ਸਿੰਘ। ਆਹ ਦੁੱਲੇ ਦੀ ਰੇਡ ਪਈ ਹੋਈ, ਐਨ ਚੜ ਚੜ ਕੇ ਪੈਂਦੀਆਂ ਕਬੱਡੀਆਂ ਤੇ ਮਹਿਮਦ ਵਾਲੀ ਕਿੰਨੀ ਕੋਸ਼ਿਸ਼ ਕਰਦਾ ਹੋਇਆ ਬਹੁਤ ਸ਼ਾਨਦਾਰ ਜੱਫਾ ਲਾਉਣ ਦੀ। ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਬੁਲਟ ਆ ਗਿਆ, ਫਿਰ ਬੁਲਟ ਐਨ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਆਹ ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ, ਚਮਕਦੇ ਪਿੰਡਿਆਂ ਉੱਤੇ ਯਾਰੋ ਆਹ ਮਸਲ ਗੀਤ ਨੇ ਗਾਉਂਦੇ ਖਿਡਾਰੀ ਖੇਡ ਕਬੱਡੀ ਦੇ ਆਹ ਪੂਰਾ ਹੁਨਰ ਵਿਖਾਉਂਦੇ ਨੇ। ਕਈ ਰੇਡਾਂ ਪਾਉਂਦੇ ਨੇ ਤੇ ਕਈ ਜੱਫੇ ਲਾਉਂਦੇ ਨੇ। ਲੈ ਵੀ ਇੰਦਰ, ਹੁਣ ਗੱਲ ਕਹਿੰਦੇ ਤਾੜੀਆਂ ਨਾਲ ਮੁੱਕਣੀ ਏ। ਆ ਕਮਾਲ ਹੁੰਦੀ ਹੋਈ, ਕਮਾਲ ਹੋਈ। ਆ ਇੱਕ ਪਾਸੇ ਬੁਲਟ ਔਰ ਤਲਵੰਡੀ ਰਾਏ ਵਾਲਾ ਇੰਦਰ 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 ਇੰਦਰ।
ਨਜ਼ਾਰਾ ਨਜ਼ਾਰਾ, ਓ ਕਮਾਲਪੁਰੇ ਨਜ਼ਾਰਾ ਕਿ ਨਹੀਂ? ਦੁਨੀਆ ਖੁਸ਼ ਹੈ, ਐਨ ਕਹਿੰਦੇ ਵੀ ਗੱਲ ਸਿਰੇ ਲੱਗੀ ਪਈ ਹੈ, ਗੱਲ ਸਿਰੇ ਲੱਗੀ ਪਈ ਹੈ, ਐ ਨਜ਼ਾਰਾ ਵੱਜਿਆ ਹੋਇਆ, ਐਨ ਚਾਰੇ ਪਾਸੇ ਇਕੱਠ ਹੈ। ਤੇ ਕਹਿੰਦੇ ਹੁੰਦੇ ਅੱਜ ਵਧਿਆ ਮੱਖਣ ਅਲੀ ਜੀ ਦੇ ਕਹਿਣ ਵਾਲਾ ਠੱਠ ਹੈ, ਚਾਰੇ ਪਾਸੇ ਇਕੱਠ ਹੈ। ਅੱਜ ਮੱਖਣ ਅਲੀ ਜੀ ਵਧਿਆ ਤੁਹਾਡੇ ਵਾਲਾ ਠੱਠ ਹੈ। ਆਓ ਸਾਹਮਣੇ ਨੌਜਵਾਨ ਮਨ ਸਿੰਘ ਦੁੱਟ ਨੇ ਕਬੱਡੀ ਪਾ ਦਿੱਤੀ ਹੈ। ਪੰਜਾਬ ਪੁਲਿਸ ਵੀ ਆਨੰਦ ਲੈਂਦੀ ਹੈ। ਜਦ ਬਾਹਰ ਖਿਡਾਰੀ ਖੜੇ ਸਨ ਤੇ ਪੰਜਾਬ ਪੁਲਿਸ ਦੇ ਜਵਾਨ ਉਹਨਾਂ ਨਾਲ ਤਸਵੀਰਾਂ ਕਰਾ ਰਹੇ ਸਨ ਵੀ ਆਹ ਮੇਰਾ ਚਹੇਤਾ ਹੈ, ਆਹ ਮੇਰਾ ਚਹੇਤਾ ਹੈ। ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਵੱਡੀ ਜ਼ਿੰਮੇਵਾਰੀ ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਸਾਰੇ ਇੰਸਪੈਕਟਰਾਂ ਦਾ, ਸਾਰਿਆਂ ਦਾ ਸਤਿਕਾਰ ਹੈ। ਅਹੁਦੇ ਨੇ ਮੇਰੇ ਵੀਰੋ, ਇਹ ਜ਼ਿੰਮੇਵਾਰੀਆਂ ਨੇ, ਇਹ ਮਿਹਨਤ ਕਰਦੇ ਨੇ, ਆਪਣੀ ਡਿਊਟੀ ਦਿੰਦੇ ਐ ਔਰ ਫਿਰ ਮੇਰੇ ਵੀਰੋ ਇਹ ਵੱਡੇ ਮੇਲੇ ਹੁੰਦੇ ਐ। ਸਤਿਕਾਰ ਕਰਦੇ ਪ੍ਰਸ਼ਾਸਨ ਦਾ। ਸਾਹਮਣੇ ਨੌਜਵਾਨ ਗੱਭਰੂ ਦੁੱਲਾ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਮੱਖਣ ਅਲੀ ਜੀ ਜਸ਼ਨ ਫੇਰ ਆ ਗਿਆ।
ਮਾਤਾ ਰਜਵੰਤ ਕੌਰ ਦਾ ਪੁੱਤਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਤਿਆਰ ਬਰ ਤਿਆਰ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਮੱਥਾ ਟੇਕਿਆ ਮੁੰਡੇ ਨੇ ਕਬੱਡੀ ਪਾਈ, ਅੰਦਾਜ਼ ਵੱਖਰਾ ਹੈ। ਆਓ ਦੇਖਦੇ ਮੈਂ ਪਈ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ, ਕਰੂ ਸਮਾਂ ਫੈਸਲਾ। ਆ ਪਈ ਰੇਡ, ਇੱਕ ਕੰਨੀ ਤੇ ਇੰਦਰ ਹੈ, ਦੂਸਰੀ ਕੰਨੀ ਤੇ ਸੋਹਣ ਹੈ, ਨਾਲ ਪੁਲਸੀਏ ਵਰਗੇ ਨੌਜਵਾਨ ਪੈ ਗਈ ਪੁੱਠੀ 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 ਔਰ ਦੂਸਰੇ ਪਾਸੇ ਆ ਜਸ਼ਨ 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 ਆਲਮਗੀਰੀ। ਕਬੱਡੀ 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 ਹੋਈ ਪਈ ਆ ਨਰੀਸਾ ਸੱਜੇ ਕਦੇ ਖੱਬੇ ਹੱਟ ਕਬੱਡੀ, ਯਾਰਾਂ ਦੀ ਖੇਡ ਵੱਡੇ ਸਰਦਾਰਾਂ ਦੀ ਕਬੱਡੀ ਕਬੱਡੀ।
ਕਮਾਲਪੁਰ ਸਿਰਾ ਹੋ ਗਿਆ, ਕਮਾਲਪੁਰ ਸਿਰਾ ਹੋ ਗਿਆ, ਕਮਾਲਪੁਰ ਸਿਰਾ ਹੋ ਗਿਆ। ਐਨ ਕਹਿੰਦੇ ਨਜ਼ਾਰਾ ਵੱਜ ਗਿਆ ਮੇਰੇ ਵੀਰੋ ਕਿ ਦੁੱਖ ਤੋੜ ਤੇ ਮੁੰਡਿਆਂ ਨੇ ਜੱਫੇ ਠੋਕ ਠੋਕ ਕੇ ਲਾਤੇ। ਅੱਜ ਕਮਾਲਪੁਰੇ ਦੇ ਮੇਲੇ ਤੇ ਵੱਖਰੇ ਰੰਗ ਗੱਭਰੂਆਂ ਨੇ ਬਣਾਤੇ। ਚਰਚਾ ਪੂਰੀ ਹੁੰਦੀ ਹੈ। ਸਾਹਮਣੇ ਐਟਮ ਕੌਡੀ ਪਾਉਂਦਾ, ਆਹ ਸਾਹਮਣੇ ਐਟਮ ਕੌਡੀ ਪਾਉਂਦਾ, ਇਹਨੂੰ ਨਿੱਕਾ ਦੁਨੀਆ ਕਹਿੰਦੀ ਹੈ। ਇਹ ਛੇਤੀ ਲੋਟ ਨਹੀਂ ਆਉਂਦਾ, ਇਹਨੂੰ ਨਿੱਕਾ ਦੁਨੀਆ ਕਹਿੰਦੀ ਹੈ, ਛੇਤੀ ਲੋਟ ਨਹੀਂ ਆਉਂਦਾ।
ਕਬੱਡੀ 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 ਹੈ ਹੁੰਦੀ ਹੈ।
ਜਿੱਦਣ ਜੀ ਕੀਤਾ ਇਤਿਹਾਸ ਬਣਾ ਦੂੰਗਾ। ਇਹ ਇਤਿਹਾਸ ਇਕੱਤੀ ਜਨਵਰੀ ਨੂੰ ਬਣਦਾ ਹੈ। ਪੱਕੀ ਡੇਟ ਹੈ, ਨਾ ਕੰਮ ਇੱਧਰ ਹੈ ਨਾ ਉਧਰ ਹੈ, ਇਕੱਤੀ ਜਨਵਰੀ ਹੈ, ਪੱਕੀ ਡੇਟ ਹੈ ਮੇਰੇ ਵੀਰੋ, ਨਾ ਕੋਈ ਲੇਟ ਹੈ। ਕਲਗੀਧਰ ਦੀ ਕਿਰਪਾ ਹੈ, ਇਹ ਕਲਗੀਧਰ ਦੀ ਕਿਰਪਾ ਹੈ ਮੇਰੇ ਵੀਰੋ, ਇਹ ਕਲਗੀਧਰ ਦੀ ਕਿਰਪਾ ਹੈ, ਇਹ ਕਲਗੀਧਰ ਦੀ ਕਿਰਪਾ ਹੈ। ਸਾਹਮਣੇ ਬੁਲਟ ਦੀ ਰੇਡ ਖੇਡ ਮੈਦਾਨ ਦੇ ਵਿੱਚ, ਬੁਲਟ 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 ਇਸ ਵੇਲੇ ਸਿਰਾ ਕਰਾਈ ਜਾਂਦਾ ਹਰਮਨ ਬੁਲਟ, ਦੁਨੀਆ ਦਾ ਟੌਪਰ ਰੇਡਰ। ਅਗਲੀ ਕਬੱਡੀ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ। ਉਸਤਾਦ ਜੀ, ਕਰ ਦਿਓ ਗੱਲ ਯਾਰ।
ਦੁੱਲਾ ਕਬੱਡੀ ਪਾਉਂਦਾ ਹੋਇਆ ਕਿ ਟੱਚ ਲਗਾ ਕੇ ਕਾਕਾ ਕਾਰੀ ਹੰਧਾਂ ਦੇ ਵਿੱਚ ਖੜਦਾ, ਝੜਫਲਾ ਗੁਰਜੀਤ ਤੂਤਾਂ ਦਾ ਬਾਹ ਉੱਤੇ ਨੂੰ ਕਰਦਾ ਦਾ ਅੰਦਾਜ਼ ਨਾਲ ਕਬੱਡੀ ਖਿਡਾਰੀਆਂ ਦਾ। ਹੁਣ ਮਹਿਮਦ ਵਾਲੀਆ, ਮਹਿਮਦ ਵਾਲੀਆ, ਮਹਿਮਦ ਵਾਲੀਆ, ਲਵਲੀ ਪਿਆਰਾ ਜਿਹਾ ਕਬੱਡੀ ਖਿਡਾਰੀ। ਦੁੱਲੇ ਨੇ ਸਿਰ ਤੇ ਹੱਥ ਮਾਰਿਆ ਵੀ ਮੈਂ ਗਲਤੀ ਕਰ ਬੈਠਾ। ਆ ਕਮਾਲ ਕਰਦਾ ਹੋਇਆ ਮੁੰਡਾ ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ,
ਆਪਣੀ ਟੀਮ ਲਈ ਜੋੜਦਾ ਹੋਇਆ ਹੈ ਕਿ ਹੁਣ ਮੰਜ਼ਿਲਾਂ ਤੈ ਦਰਬਾਰ ਸਿੰਘਾ ਜਿਹੜੇ ਚੱਲ ਪਏ ਤੇਰੇ ਫਰਮਾਨ ਅੰਦਰ। ਦਰਬਾਰ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਜਗਜੀਤ ਸਿੰਘ ਜੀ, ਲੋਪੋ ਵਾਲੇ ਮਹਾਂਪੁਰਸ਼ਾਂ ਦੇ ਸੁਪੁੱਤਰ ਸਰਦਾਰ ਭਗੀਰ ਸਿੰਘ ਜੀ ਗਿੱਲ ਵੀ ਪੁੱਜੇ ਹੋਏ ਹੈ, ਬਾਈ ਜੱਗਾ ਵੀ ਪੁੱਜਿਆ ਹੋਇਆ ਹੈ, ਇੰਦਰਪਾਲ ਹੋਣਾ ਦਾ ਵੀਰ ਹੈ ਜੱਗੇ ਹੋਣਾ ਦਾ, ਮੀਨੀ ਵਾਲਾ ਪਿੰਦਰੀ ਵੀ ਪੁੱਜਿਆ ਹੋਇਆ ਹੈ ਤੇ ਬਿੱਟੂ ਵੀ ਆਇਆ ਜਿਹਨੇ ਨੀਲੇ ਨੂੰ ਜੱਫੇ ਲਾਏ ਹੈ। ਪਰ ਸਾਹਮਣੇ ਪੱਧਰੀ ਵਾਲਾ ਮੇਰੇ ਵੀਰੋ, ਪੱਧਰੀ ਵਾਲਾ ਅੱਜ ਪੱਧਰੇ ਕਰੀ ਆਉਂਦਾ, ਪਰ ਬੁਲਟ ਆਹ ਨੰਬਰ ਤੇ ਰੌਲਾ ਪਾਉਂਦਾ ਹੈ, ਬੁਲਟ ਆਹ ਨੰਬਰ ਤੇ ਰੌਲਾ ਪਾਉਂਦਾ ਹੈ। ਐਨ ਰੀਪਲੇ ਹੈ ਜੀ, ਜੋਧਾ ਰੀਪਲੇ ਮਿਲ ਗਿਆ, ਰੀਪਲੇ ਮਿਲ ਗਿਆ। ਲੈ ਵੀ ਬੁਲਟ ਆ ਜਾਣਾ ਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ ਆ ਜਾਣਾ ਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ। ਇਹ ਉਹ ਦੌਰ ਨਹੀਂ ਜਦ ਟਰੈਕਟਰਾਂ ਦੀਆਂ ਲਾਈਟਾਂ ਲਾ ਕੇ ਮੈਚ ਹੁੰਦੇ, ਅੱਜ ਦੌਰ ਹੋਰ ਹੈ ਕਬੱਡੀ ਦਾ। ਅੱਜ ਚਰਚਾ ਦੁਨੀਆ ਦੇ ਵਿੱਚ। ਉਸਤਾਦ ਜੀ ਸਾਹਮਣੇ ਪਾਈ ਹੋਈ ਰੇਡ ਤੇ ਕਰ ਦਿਓ ਗੱਲ ਯਾਰ। ਕੋਈ ਸਮਾਂ ਸੀ ਮਾੜੇ ਰੌਂਤੇ ਵਾਲੇ ਨੇ ਟਾਪੂ ਲਾ ਕੇ ਜਿੱਧਰ ਨੂੰ ਵਿਸਲ ਵਜਾਤੀ, ਸਦਰਪੁਰੀਏ ਪਾਲੇ ਨੇ ਜਿੱਧਰ ਨੂੰ ਵਿਸਲ ਵਜਾਤੀ ਤੇ ਖਿਡਾਰੀ ਮੰਨ ਜਾਂਦੇ ਸਨ, ਪਰ ਅੱਜ ਕੱਲ ਮਨਾਉਣੇ ਬੜੇ ਔਖੇ ਨੇ। ਸਾਹਮਣੇ ਮਨ ਸਿੰਘ ਦੁੱਟ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ
ਜੁੜੀਏ ਖੇਡ ਮੈਦਾਨ ਦੇ ਨਾਲ। ਚੱਲ ਵੀ ਮਨ ਸਿੰਘ ਦੁਲਟ ਦਿੜਬੇ ਵਾਲਾ ਕਬੱਡੀ ਪਾਉਂਦਾ ਹੋਇਆ, ਦਿੜਬੇ ਵਾਲਾ ਉੱਚਾ ਲੰਮਾ ਕਬੱਡੀ ਖਿਡਾਰੀ ਹੈ, ਗੱਜ ਚੌੜੀ ਛਾਤੀ ਹੈ। ਆ ਪੱਧਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਕਰੂ ਫਿਰ ਕਮਾਲ ਸਿੱਖ ਸਰਦਾਰ ਕਬੱਡੀ ਖਿਡਾਰੀ। ਆ ਦੇਖਦੇ ਵੀ ਬੱਲੇ ਬੱਲੇ ਹੋਈ ਪਈ ਦੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ।
ਸਾਢੇ ਪੰਦਰਾਂ ਤੇ ਚੌਦਾਂ ਦਾ ਅੰਕੜਾ ਇੱਕ ਨੰਬਰ ਹਲੇ ਹੋਲਡ ਹੈ। ਸਾਢੇ ਪੰਦਰਾਂ ਤੇ ਚੌਦਾਂ ਦਾ ਅੰਕੜਾ ਇੱਕ ਨੰਬਰ ਹਲੇ ਹੋਲਡ ਹੈ ਕਿ ਹਲੇ ਤਾਂ ਤੀਰ ਕਮਾਨ ਵਿੱਚ ਕੁਝ ਵੀ ਹੋ ਸਕਦਾ ਹੈ, ਹਲੇ ਤੇ ਯਾਰ ਮੈਦਾਨ ਵਿੱਚ ਕੁਝ ਵੀ ਹੋ ਸਕਦਾ ਹੈ, ਹਲੇ ਤੇ ਤੀਰ ਕਮਾਨ ਵਿੱਚ ਹੈ ਕੁਝ ਵੀ ਹੋ ਸਕਦਾ। ਉਸਤਾਦ ਜੀ ਜਿਹੜੀ ਟੀਮ ਜਿੱਤ ਗਈ ਉਹਨੇ ਫਿਰ ਜੌਂਡੀਅਰ ਵਾਲੇ ਮੁਕਾਬਲੇ ਦੇ ਵਿੱਚ ਫਾਈਨਲ ਦੇ ਵਿੱਚ ਪੁੱਜ ਜਾਣਾ। ਸਾਹਮਣੇ ਬੁਲਟ ਫੇਰ ਆ ਗਿਆ,
ਬੁਲਟ ਫੇਰ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਖੀਰਾਂ ਵਾਲੀ ਆ ਕਿ ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ, ਨੰਬਰ ਲਿਆਉਣ ਵਾਲਾ ਕਬੱਡੀ ਖਿਡਾਰੀ, ਪਰ ਉਧਰ ਵੀ ਪੰਜਾਬੀ ਮਾਵਾਂ ਦੇ ਬਲਵਾਨ ਪੁੱਤ ਬਲੀ ਯੋਧੇ। ਲਓ ਪੁਆਇੰਟ ਦੇਖਦੇ ਵੀ ਧਾਵੀ ਦਾ। ਚੱਲ ਵੀ ਗਗਨਦੀਪ ਸਿੰਘ ਪਾ ਫਿਰ ਅਗਲੀ ਕਬੱਡੀ ਨੌਜਵਾਨਾਂ। ਆਓ ਦੁੱਲਾ ਦੇਖਦੇ ਵੀ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ। ਦੁੱਲੇ ਨਾਮ ਨੂੰ ਵੀ ਮਾਲਕ ਦੀ ਬੜੀ ਵੱਡੀ ਬਖਸ਼ਿਸ਼ ਹੈ। ਦੁੱਲੇ ਨਾਮ ਦੇ ਕਬੱਡੀ ਖਿਡਾਰੀ ਆਹ ਦੁਨੀਆ ਦੇ ਵਿੱਚ ਰਿਕਾਰਡ ਪੈਦਾ ਕਰਕੇ ਆ ਪਈ ਹੋਈ ਰੇਡ। ਆਹ ਦੇਖਦੇ ਵੀ ਗਗਨਦੀਪ ਸਿੰਘ ਚੱਠੇ ਗੋਬਿੰਦਪੁਰ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ। ਇਹਦਾ ਰੰਗ ਸੰਧੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਿਓ, ਮੇਰੇ ਪੰਜਾਬ ਦੀ ਮਿੱਟੀ ਹੈ। ਇਸ ਮਿੱਟੀ ਵਿੱਚ ਕੁੜੱਤਣ ਕਿੱਦਾਂ ਕੋਈ ਉਗਾਵੇ, ਇਹ ਮਿੱਟੀ ਕਰ ਕਰ ਪਿਆਰ ਦਾ ਬੂਟਾ ਲਾਵੇ। ਆ ਬਰੂਸਲੀ ਖੇਡ ਕਬੱਡੀ ਦਾ, ਇਧਰਲੇ ਪਾਸੇ ਸੁਰਖਪੁਰੀਆ ਯੋਧਾ ਹਰ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਪਰ ਬੁਲਟ ਆ ਗਿਆ।
ਆ ਗਿਆ, ਕਹਿੰਦੇ ਬੁਲਟ ਫੇਰ ਆ ਗਿਆ, ਰੇਡਰ ਦਲੇਰ ਆ ਗਿਆ, ਬੁਲਟ ਫੇਰ ਆ ਗਿਆ, ਰੇਡਰ ਦਲੇਰ ਆ ਗਿਆ, ਬੁਲਟ ਫੇਰ ਆ ਗਿਆ। ਕਮਾਲਪੁਰੇ ਦੋ ਦੋ ਪਾਈ ਜਾਂਦਾ ਏ, ਬੁਲਟ ਅੱਜ ਮੇਲਾ ਬਣਾਈ ਜਾਂਦਾ ਏ, ਜੌਂਡੀਅਰ ਦੇ ਨੇੜ ਤੇੜ ਗੇੜੇ ਲਾਈ ਜਾਂਦਾ ਏ, ਐਨ ਕਹਿੰਦੇ ਜੌਂਡੀਅਰ ਦੇ ਨੇੜ ਤੇੜ ਗੇੜੇ ਲਾਈ ਜਾਂਦਾ, ਪਰ ਕੌਣ ਜਿੱਤੇਗਾ? ਦੁਨੀਆ ਨੂੰ ਇੰਤਜ਼ਾਰ ਹੈ। ਨਦੋਰ ਵਾਲੇ ਦੀ ਪਈ ਹੋਈ ਰੇਡ, ਹੁਣ ਕਿਹੜਾ ਜਾਫੀ ਲਾ ਕੇ ਜਫਾ ਧੰਨ ਧੰਨ ਕਰਵਾਊ? ਪਰ ਸਾਹਮਣੇ ਵੇਖਦਾ ਵੀ ਨੰਬਰ ਜਿਹੜਾ ਹੈ ਇਸ ਵੇਲੇ ਨਿੱਕੇ ਨੇ ਜੋੜ ਦਿੱਤਾ। ਮਨ ਸਿੰਘ ਦੁੱਧ ਦੀ ਰੇਡ ਪੈ ਰਹੀ ਹੈ,
ਬੁਲਟ ਦੀ ਰੇਡ ਪੈਂਦੀ ਹੋਈ। ਗੱਲਾਂ ਸੱਚੀਆਂ ਹੀ ਆਖਦਾ ਹੈ ਲੋਪੋ ਪਿੰਡ ਵਾਲਾ ਕਿ ਨਾਮ ਜੱਗ ਤੇ ਬਣਾਉਣਾ ਨਹੀਂ ਸਿਖਾਲਾ, ਤੇਰਾ ਨਹੀਂ ਸਪੀਕਰਾਂ 'ਚ ਨਾਮ ਬੋਲਦਾ, ਆਹ ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ, ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ। ਪਹਿਲਾ ਸੈਮੀ, ਦੂਸਰਾ ਸੈਮੀ ਵੀ ਚੋਟੀ ਦਾ। ਬੂਟਾ ਉਮਰੀਆਣਾ ਜੀ ਤੇ ਇਕਬਾਲ ਗਾਲਿਬ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਸੈਕੰਡ ਸੈਮੀ ਦੇ ਵਾਸਤੇ ਤਿਆਰ ਰਹਿਣਗੇ। ਇਕਬਾਲ ਗਾਲਿਬ ਉਹਨਾਂ ਦੇ ਇਹ ਨਾਨਕਿਆਂ ਦਾ ਪਿੰਡ ਹੈ ਕਮਾਲਪੁਰਾ, ਆਓ ਉਹਨਾਂ ਦਾ ਰੋਲ ਹੈ ਖੇਡ ਕਬੱਡੀ ਦੇ ਵਾਸਤੇ ਐਜ਼ ਏ ਕਮੈਂਟੇਟਰ ਔਰ ਐਜ਼ ਏ ਮੀਡੀਆ ਦੀ ਦੁਨੀਆ ਦੇ ਵਿੱਚ ਨਾਮ। live ਸਪੋਰਟਸ ਤੇਰਾਂ ਤੇਰਾਂ ਦਾ ਵੀ ਧੰਨਵਾਦ ਕਰਦੇ ਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗਗਨਦੀਪ ਸਿੰਘ ਦੁੱਲਾ, ਵਧਾ ਹੋਇਆ ਕਬੱਡੀ ਖਿਡਾਰੀ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ, ਪੰਜਾਬ ਦਾ ਲਗਭਗ ਕਹਿੰਦੇ ਆਖਰੀ ਪਿੰਡ ਹੈ, ਹਰਿਆਣੇ ਦਾ ਏਰੀਆ। ਲਾਓ ਇਧਰਲੇ ਪਾਸੇ ਪੁਆਇੰਟ ਮਹਿਮਦਵਾਲ
ਵੀਰ ਜਿੰਨੀ ਇਸ ਵੇਲੇ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਇੰਦਰਪਾਲ ਜੀ ਐਨ ਕਹਿੰਦੇ ਹੁੰਦੇ ਵੀ ਸਿਰਾ ਹੀ ਲੱਗ ਗਿਆ, ਨਜ਼ਾਰਾ ਵੱਧ ਗਿਆ। ਰਿਕਾਰਡ ਕਹਿੰਦੇ ਆਪਣੇ ਬਣਾ ਕੇ ਜਿਹੜੇ ਆਪ ਤੋੜਦੇ ਐ, ਕਮਾਲਪੁਰੇ ਆਏ ਆਏ ਦਰਸ਼ਕਾਂ ਦਾ ਮੁੱਲ ਮੋੜਦੇ ਐ, ਆਪਣੇ ਰਿਕਾਰਡ ਇਹ ਆਪੇ ਤੋੜਦੇ ਐ, ਆਏ ਹੋਏ ਦਰਸ਼ਕਾਂ ਦਾ ਮੁੱਲ ਮੋੜਦੇ ਐ। ਕਮਾਲਪੁਰੇ ਵਾਲੇ ਆਪਣੇ ਰਿਕਾਰਡ ਆਪੇ ਤੋੜਦੇ ਐ, ਆਏ ਦਰਸ਼ਕਾਂ ਦਾ ਮੁੱਲ ਮੋੜਦੇ ਐ। ਬੁਲਟ ਦੀ ਰੇਡ ਉਸਤਾਦ ਜੀ ਕਰਿਓ ਗੱਲ ਯਾਰਾ।
ਬੁਲਟ ਦੀ ਰੇਡ ਪੈਂਦੀ ਹੋਈ, ਵਾਹ, ਹਲਕਾ ਜਿਹਾ ਟੱਚ ਕਰਕੇ ਪੁਆਇੰਟ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ। ਜਿਹੜਾ ਪੁਆਇੰਟ ਹੋਲਡ ਸੀਗਾ ਉਹ ਰੈਫਰੀ ਡਿਸੀਜਨ ਹੈ, ਨੋਟ ਕਰ ਲਿਓ, ਟੈਕਨੀਕਲ ਕਮੇਟੀ ਇਹ ਫੈਸਲਾ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਈਟਮ ਖੇਡ ਕਬੱਡੀ ਦਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਹੈ। ਪੰਜਾਬੀ ਮਾਵਾਂ ਦੇ ਬਲਵਾਨ ਪੁੱਤ ਬਲੀ ਯੋਧੇ ਨੇ, ਕਹਿੰਦੇ ਮਾਂ ਤੋਂ ਜਿਹੜਾ ਹੈ ਉਹ ਸੰਸਕਾਰ ਸਿੱਖੋ ਔਰ ਪਿਓ ਤੋਂ ਮਿਹਨਤ ਕਰਨੀ ਸਿੱਖੋ ਤੇ ਬਾਕੀ ਸਾਰਾ ਕੁਝ ਦੁਨੀਆ ਆਪ ਸਿਖਾ ਦਿੰਦੀ ਹੈ। ਜੇ ਫੀਲਡ ਦੇ ਵਿੱਚ ਜਾਵਾਂਗੇ ਤੇ ਦੁਨੀਆ ਆਪ ਸਿਖਾ ਦਿੰਦੀ ਹੈ। ਲਓ ਖੇਡ ਕਬੱਡੀ, ਬੁਲਟ ਦੀ ਰੇਡ ਦੀ ਗੱਲ ਕਰੀਏ।
ਲਾ ਬੁਲਟ ਦੀ ਇਸ ਵੇਲੇ ਕਹਿੰਦੇ ਕਬੱਡੀ ਪੈ ਰਹੀ ਹੈ ਕਿ ਕੰਡਿਆਂ ਦੀ ਮਾਰ ਸਹਿ ਕੇ ਹੀ ਮਿਲਦਾ ਫੁੱਲ ਬਈ, ਪਰਖ ਪਰਖ ਕੇ ਪਾਉਂਦਾ ਹੈ ਜਵਾਰੀ ਹੀਰੇ ਦਾ ਮੁੱਲ ਵੀ। ਇੱਥੇ ਹੁਨਰਾਂ ਦੇ ਮੁੱਲ ਪੈਂਦੇ ਨੇ, ਰੰਗ ਦੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਇਸ ਵੇਲੇ ਨੰਬਰ ਜਿਹੜੇ ਵੀਹ ਵੀਹ ਨੇ, ਇਸ ਵੇਲੇ ਨੰਬਰ ਜਿਹੜੇ ਵੀਹ ਵੀਹ ਨੇ ਮੇਰੇ ਵੀਰੋ, ਕਿ ਸੱਚ ਕੌੜਾ ਹੁੰਦਾ ਏ, ਛੇਤੀ ਮਨ ਨੂੰ ਭਾਉਂਦਾ ਨਹੀਂ। ਅਮਨ ਲੋਪੋ ਵਾਲੇ ਨੂੰ ਕੁਝ ਲਿਖਣਾ ਆਉਂਦਾ ਨਹੀਂ, ਨਾ ਕੁੰਡਲਾਂ ਵਾਲੇ ਦਾ ਲੈ ਕੇ ਕਲਮ ਉਹ ਚੱਕੀ ਹੈ। ਉਸਤਾਦ ਜੀ, ਕੁੰਡਲਾਂ ਵਾਲੇ ਸੰਤ ਦਰਬਾਰਾ ਸਿੰਘ ਦੀ ਮਹਾਂਪੁਰਸ਼ ਲੋਪੋ ਵਾਲਿਆਂ ਨੂੰ ਆਖਿਆ ਜਾਂਦਾ ਹੈ। ਉਹ ਸੰਪਰਦਾਇ ਦੀ ਗੱਲ ਅੱਜ ਇਸ ਕਮਾਲਪੁਰੇ ਦੇ ਵੱਡੇ ਕੱਪ ਦੀ ਹੁੰਦੀ ਹੈ, ਜਿਨ੍ਹਾਂ ਦੇ ਆਸ਼ੀਰਵਾਦ ਨੇ। ਸਾਹਮਣੇ ਵੇਖਦਾ ਵੀ ਇਸ ਲਈ ਨੰਬਰ ਜਾਫੀਆਂ ਨੂੰ ਦਿੱਤਾ ਗਿਆ ਹੈ। ਰੀਪਲੇ ਦੀ ਮੰਗ ਹੈ ਜੀ, ਰੀਪਲੇ ਦੀ ਮੰਗ ਹੈ, ਰੀਪਲੇ ਦੀ ਇਸ ਨੰਬਰ ਦੀ ਮੰਗ ਕੀਤੀ ਜਾ ਰਹੀ ਹੈ। ਫਸਵਾਂ ਮੈਚ ਹੈ, ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ? ਗੱਲ ਸਮੇਂ ਦੀ, ਨਜ਼ਾਰਾ ਵਧਿਆ ਹੋਇਆ ਹੈ। ਅਗਲਾ ਸੈਮੀਫਾਈਨਲ ਵੀ ਦਿਉਰਾ ਦੀ ਟੀਮ ਤਿਆਰ ਰਹੇਗੀ ਤੇ ਬਰਸਾਲਪੁਰ ਦੇ ਨਾਲ ਸਿਰੇ ਦਾ ਮੈਚ ਖੇਡਿਆ ਜਾਵੇਗਾ। ਬੁਲਟ ਲਗਾਤਾਰ ਪਾਉਂਦਾ, ਮੇਲੇ ਬਣਾਉਂਦਾ, ਪਰ ਮਨੀ ਕਹਿੰਦਾ ਵੀ ਕੰਮ
ਖੁੱਲੀਆਂ, ਕਹਿੰਦੇ ਖੁੱਲੀਆਂ ਹੀ ਆ
ਰੇਡਾਂ ਖੁੱਲੀਆਂ ਨੇ ਮੇਰੇ ਵੀਰੋ, ਰੇਡਾਂ ਖੁੱਲੀਆਂ ਨੇ। ਗਿਣਤੀਆਂ ਅੱਜ ਮੱਖਣ ਅਲੀ ਜੀ ਭੁੱਲੀਆਂ ਨੇ, ਰੇਡਾਂ ਖੁੱਲੀਆਂ ਨੇ। ਕਰ ਦਿਓ ਗੱਲ ਯਾਰ।
ਲਓ, ਗਿਣਤੀਆਂ ਜੇ ਖੁੱਲੀਆਂ ਨੇ, ਜਿੰਨੀਆਂ ਕੋਈ ਪਾ ਸਕਦਾ ਹੈ, ਜਿਹਦੇ ਵਿੱਚ ਜਿੰਨਾ ਦਮ ਹੈ। ਬਿਹਾਰੀਪੁਰੀ ਇਹ ਕਹਿੰਦੇ ਨੇ, ਇੱਕ ਵਾਰੀ ਕਹਿੰਦੇ ਬਤਾਲੀ ਪਾਈਆਂ, ਖੜ ਕੇ ਪੈਰ ਤੋਂ ਲਾ, ਬੱਲੇ ਬੱਲੇ ਆ, ਬੱਲੇ ਬੱਲੇ ਆ, ਬੱਲੇ ਬੱਲੇ। ਰਾਜਾ ਪੱਧਰੀ ਤੇ ਬੁਲਟ, ਰਾਜਾ ਤੇ ਬੁਲਟ, ਰਾਜਾ ਤੇ ਬੁਲਟ, ਕਬੱਡੀ ਕਬੱਡੀ ਹੋਈ ਬਈ। ਪਾਸੇ ਮੁੰਡਾ ਹਵਾ।
ਬੁਲਟ ਨਹੀਂ ਲੋਟ ਆਉਂਦਾ, ਬੁਲਟ ਨਹੀਂ ਲੋਟ ਆਉਂਦਾ, ਸਾਰਾ ਸਾਰਾ ਕਮਾਲਪੁਰਾ ਭੰਗੜੇ ਪਾਉਂਦਾ, ਬੁਲਟ ਨਹੀਂ ਲੋਟ ਆਉਂਦਾ, ਸਾਰਾ ਕਮਾਲਪੁਰਾ ਭੰਗੜੇ ਪਾਉਂਦਾ, ਬੁਲਟ ਨਹੀਂ ਲੋਟ ਆਉਂਦਾ। ਸਾਹਮਣੇ ਕਬੱਡੀ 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 ਕਬੱਡੀ। ਉਸਤਾਦ ਜੀ, ਰੇਡਰਾਂ ਨੂੰ ਕਬੱਡੀ ਕਬੱਡੀ ਕਹਿ ਕੇ ਵੀ ਕਬੱਡੀ ਪਾਉਣੀ ਪੈਂਦੀ ਸੀਗੀ, ਉਹ ਵੀ ਦੌਰ ਸੀਗਾ, ਅੱਜ ਵੀ ਦੌਰ ਹੈ। ਰੀਪਲੇ ਵਾਲਾ ਨੰਬਰ ਜਾਫੀਆਂ ਦਾ। ਉਧਰ ਸੁੱਖਾ ਢਾਲੀ ਵਾਲ ਤਖਤੂਪੁਰਾ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਪੁੱਜੇ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਓ ਅਗਲੀ ਰੇਡ, ਅਗਲੀ ਰੇਡ, ਆਓ ਬੁਲਟ।
ਯਾਰ ਰੇਡਰਾਂ ਦੇ ਮੂੰਹ ਹੋ ਗਏ, ਪਰ ਬੁਲਟ ਲਈ ਤਾੜੀਆਂ ਮਾਰ ਦੋ ਇੱਕ ਵਾਰੀ।
ਓ ਆ ਗਿਆ, ਓ ਆ ਗਿਆ, ਓ ਛਾ ਗਿਆ। ਕੌਣ ਆ ਗਿਆ ਬੁਲਟ ਦੇ ਅੰਦਰ?
ਏ ਬੁਲਟ।
ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਉਹ ਕਮਾਲਪੁਰੇ ਵਾਲਿਓ ਵਧੀਆ ਲੱਗਿਆ, ਦੁੱਖ ਟੁੱਟ ਗਏ ਸਾਰੇ
ਲੈਂਦੇ, ਅੱਜ ਨਜ਼ਾਰੇ ਲੈਂਦੇ ਦੁਨੀਆ ਦੇ ਬੈਠੇ ਸਾਰੇ ਪ੍ਰਵਾਸੀ। ਆਓ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ। ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਤਾਂ ਹੀ ਅੱਜ ਕੱਲ੍ਹ ਰੁਤਬਾ ਮਿਲਿਆ ਹੈ ਕਮਾਲ ਕਬੱਡੀ ਨੂੰ।
ਆ ਗਿਆ, ਓ ਆ ਗਿਆ, ਕੌਣ ਆ ਗਿਆ? ਕਹਿੰਦੇ ਬੁਲਟ ਆ ਗਿਆ ਮੇਰੇ ਵੀਰੋ। ਤਰਸੇਮ ਭੰਡਾਲ ਦਾ ਪੁੱਤ ਹੈ। ਇਸ ਵੇਲੇ bullet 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 bullet. ਇਹ ਪੁੱਠੇ ਗੇਰਾਂ ਵਾਲਾ ਹੈ, ਇਹ ਪੁੱਠੇ ਗੇਰਾਂ ਵਾਲਾ, ਇਹ ਬੁਲਟ ਹੈ ਮੇਰੇ ਵੀਰੋ। ਸਿਰਾ ਕਰਾ ਗਿਆ, ਸਿਰਾ ਕਰਾ ਗਿਆ। ਉਸਤਾਦ ਜੀ, ਕਰ ਦਿਓ ਗੱਲ ਯਾਰ।
ਓ ਯਾਰ, ਬੁਲਟ ਦੀ ਖੇਡ ਕਿੱਦਾਂ ਲੱਗੀ? ਇੱਕ ਵਾਰੀ ਜ਼ੋਰਦਾਰ। ਓ ਵਾਹ, ਨਹੀਂ ਉਹ ਪੰਜਾਬੀਓ, ਤੁਹਾਡੀਆਂ ਰੀਸਾਂ। ਖੇਡ ਕਬੱਡੀ ਦੁਨੀਆ ਦੇ ਨਕਸ਼ੇ ਦੇ ਉੱਪਰ ਐਵੇਂ ਨਹੀਂ ਆਈ, ਸਾਰੇ ਪ੍ਰਵਾਸੀਆਂ ਦਾ ਤੇ ਸਾਰੇ ਪੰਜਾਬੀਆਂ ਦਾ।
ਉਸਤਾਦ ਜੀ, ਸ਼ੀਲੂ ਆਇਆ, ਕਹਿੰਦਾ ਵੀ ਉਸਤਾਦ ਕਬੱਡੀਆਂ ਖੁੱਲੀਆਂ ਕਰਤੀਆਂ। ਮੈਂ ਕਿਹਾ ਹਾਂ। ਕਹਿੰਦਾ ਵਧੀਆ ਕੀਤਾ। ਐਨ ਕਹਿੰਦੇ ਹੁੰਦੇ ਵੀ ਜਾਫੀ ਵੀ ਦਲੇਰ ਚਾਹੀਦਾ ਕਿ ਕਮਾਲਪੁਰੇ ਮੇਲਾ ਮੱਲੀਏ, ਰੱਖ ਤੇ ਜੌਂਡੀਅਰ ਨਵੇਂ ਨਕੋਰ। ਲੋਕੀ ਕਹਿੰਦੇ ਸ਼ੀਲੂ ਜਿੱਤੂਗਾ, ਮੈਨੂੰ ਲੱਗਦਾ ਜਿੱਤੂਗਾ ਕੋਈ ਹੋਰ। ਕਮਾਲਪੁਰੇ ਮੇਲਾ ਮਿੱਟੀਏ, ਰੱਖ ਤੇ ਜੌਂਡੀਅਰ ਨਵੇਂ ਨਕੋਰ। ਬੁਲਟ ਵੀ ਅੱਜ ਮਾਰੀ ਜਾਂਦਾ ਏ ਪੂਰਾ ਆਪਣਾ ਜ਼ੋਰ। ਕਮਾਲਪੁਰੇ ਮੇਲਾ ਮੱਲੀਏ, ਰੱਖ ਤੇ ਜੌਂਡੀਅਰ ਨਵੇਂ ਨਕੋਰ।
ਨਵੇਂ ਨਕੋਰ ਜੌਂਡੀਅਰ ਟਰੈਕਟਰ। ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਅੱਜ ਦੀ ਇਬਾਰਤ ਲਿਖਤ ਸੁਨਹਿਰੀ ਕਰਕੇ। ਗੋਪੀ ਹੰਸਰਾ ਤੇ ਮੰਨਾ ਹੰਸਰਾ ਜੀ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਇਆ ਬੁਲਟ ਲਈ ਆਪੇ ਪੁੱਜਦਾ ਕਰਦੇ ਜੀ। ਬਹੁਤ ਬਹੁਤ ਧੰਨਵਾਦ ਹੈ।